ਫਿਲਕਾ ਜੀ ਵੀ ਥੋੜਾ ਕਰਾ ਲੇ ਹਾਂ ਪੌਂਟਸ ਸੁਣਾ ਲੈ ਹਾਂਜੀ ਕਿਉਂਕਿ ਮੈਂ ਕਿਉਂਕਿ ਖਣਕਦਾ ਸੀਜ਼ਨ ਚੱਲ ਰਿਹਾ ਕੰਕ ਮੰਡੀਆਂ 'ਚ ਆ ਰਹੀ ਆ ਖਰੀਦੀ ਹੋ ਰਹੀ ਆ ਉਹਦੀ ਹਰ ਚੀਜ਼ ਦੇਖਣ ਲਈ ਆਪਣੇ ਪਾਰਲੀਮੈਂਟ ਦੇ ਸਾਰੀਆਂ ਮੰਡੀਆਂ ਦਾ ਮੈਂ ਦੌਰਾ ਕਰ ਰਿਹਾ ਜਾ ਰਿਹਾ ਔਰ ਉਥੇ ਅੱਜ ਦਾ ਵੀ ਪੈ ਗਿਆ वैसे ठेरियां ਤੇ ਵੀ ਜਾਂਦੇ ਸੀ ਪਰ ਠੇਰੀ ਤੋਂ ਹੁਣ ਉਹ ਅਫਸਰਪਾਲ ਚੱਕਾਂਗੇ ਤੇ ਮੇਰੇ ਖਲ ਠੀਕ ਨਹੀਂ ਰਹੂਗਾ। ਲੇਕਿਨ ਮਕਸਦ ਇਹ ਸੀ ਕਿ ਜ਼ਿਮੀਂਦਾਰ ਜਿਹੜੇ ਆਏ ਆ ਉਹਨਾਂ ਨਾਲ ਗੱਲ ਕਰਾਂਗੇ। ਆਰਤੀਆਂ ਨਾਲ ਗੱਲ ਕਰਾਂਗੇ। ਮਜ਼ਦੂਰ ਜਿਹੜੇ ਨੇ, ਅਕਾਊਂਟੈਂਟ ਨੇ ਸਾਰਿਆਂ ਨਾਲ ਗੱਲ ਕਰਾਂਗੇ ਔਰ ਜਾਣਾਂਗੇ ਕਿ ਕਿਵੇਂ ਕੀ ਹਾਲਤ ਚੱਲ ਰਹੀ ਆ, ਕਿਵੇਂ ਕੰਮ ਚੱਲ ਰਿਹਾ। ਇੱਕ ਹੈ ਜੀ। ਔਰ ਇਸੇ ਜਿਹੜੀ ਮੀਟਿੰਗ ਕੀਤੀ ਆ ਆੜਤੀਆਂ ਨੇ ਅਕਾਊਂਟੈਂਟ ਨੇ ਸ਼ੈਲਰ ਵਾਲੇ ਆਏ ਹੋਏ ਆ ਔਰ ਸਾਰੇ ਲੋਕ ਸਮਰਾਲਾ ਦੇ ਆ ਇਸ ਕੰਪਲੈਕਸ ਦੇ ਲੋਕ ਆਏ ਹੋਏ ਆ ਔਰ ਤੁਸੀਂ ਸਾਰਿਆਂ ਦੇ ਭਾਸ਼ਣ ਨਹੀਂ ਸੁਣ ਲਿਆ ਮੈਂ ਤਾਂ ਹਮੇਸ਼ਾ ਕਿਸਾਨਾਂ ਦੇ ਆੜਤੀਆਂ ਦੇ ਸ਼ੈਲਰ ਵਾਲਿਆਂ ਦੇ ਪੱਖ ਚ ਕੰਮ ਕੀਤਾ ਬੋਲਿਆਂ ਵੀ ਔਰ ਇਹਨਾਂ ਦਾ ਹਰ ਸੰਭਵ ਕੰਮ ਮੈਂ ਕਰਾ ਕੇ ਦਿੱਤਾ ਅਸੰਭਵ ਵੀ ਕਰਾਤਾ ਹੈ ਫਰਕ ਅਸੰਭਵ ਕੰਮ ਸੀ ਉਹ ਵੀ ਕਰਾਤਾ ਕਿਉਂ ਜੀ ਜੀ ਤੇ ਮੈਂ ਬੇਨਤੀ ਕੀਤੀ ਆ ਸਾਰਿਆਂ ਨੂੰ ਕਿ ਭਾਈ ਮੇਰੇ ਪਿਛਲੇ ਰਿਕਾਰਡ ਨੂੰ ਦੇਖਦੇ ਹੋਏ ਪਾਰਲੀਮੈਂਟ ਦੇ ਵੀ ਔਰ ਜਿਹੜੇ ਤੁਹਾਡੇ ਕੰਮ ਕਰਾਏ ਆ ਔਰ ਜਿਹੜਾ ਸਟੈਂਡ ਮੈਂ ਪਾਰਲੀਮੈਂਟ ਦੇ ਤੁਹਾਡੇ ਲਈ ਰੱਖਿਆ ਹੱਥ ਜੋੜ ਕੇ ਬੇਨਤੀ ਕੀਤੀ ਆ ਕਿ ਸਭ ਜਗ੍ਹਾ ਮੇਰੇ ਲਈ ਇਸ ਗੱਲ ਨੂੰ ਪਹੁੰਚਾਓ ਕਿ ਡਾਕਟਰ ਅਮਰਜੀਤ ਨੂੰ ਦੁਬਾਰਾ ਐਮਪੀ ਬਣਾਓ ਔਰ ਉਹਨੂੰ ਪਾਰਲੀਮੈਂਟ ਜੀ ਜੀ ਡਾਕਟਰ ਸਾਹਿਬ ਜਿਵੇਂ ਇਹ ਵਿਰੋਧੀ ਪਾਰਟੀਆਂ ਨੇ ਸ਼੍ਰੋਮਣੀ ਕਾਲੇ ਪੁਰੇ ਨਾਲ ਗੱਲ ਕਰ ਲਈ ਆਹ ਪਾਰਟੀ ਉਹ ਕਹਿੰਦੇ ਬਈ ਨੇ ਤੁਸੀਂ ਮੌਜੂਦਾ 2019 ਤੋਂ 2024 ਦਾ ਐਮਪੀ ਰਹੇ ਹੋ ਪਰ ਤੁਸੀਂ ਗਾਇਬ ਰਹੇ ਹੋ ਹਲਕੇ ਦੇ ਕਿ ਕੀ ਕਹਿਣਾ ਚਾਹੁੰਦੇ? ਦੇਖੋ ਉਹਨਾਂ ਨੂੰ ਕੋਈ ਉਹਨਾਂ ਕੋਲ ਮੁੱਦਾ ਨਹੀਂ ਹੈਗਾ ਆਹ ਹਲਕਾ ਇੰਚਾਰਜ ਖੜੇ ਕਿਉਂ ਭਾਈ ਕੋਈ ਪਿੰਡ ਨਹੀਂ ਬਚਿਆ ਜਿੱਥੇ ਮੈਂ ਗਿਆ ਨਹੀਂ ਬਿਲਕੁਲ ਠੀਕ ਉਹ ਗੱਲ ਦਾ ਕਰਨ ਸਾਹਮਣੇ ਐਵੇਂ ਹੀ ਗੱਲ ਕਰੀ ਜਾਂਦੇ ਆ ਦੇਖੋ ਮੈਂ ਜਿੰਨਾ ਵੀ ਪਾਰਲੀਮੈਂਟ ਅਟੈਂਡ ਕਰਕੇ ਔਰ ਕਰੋਨਾ ਦਾ ਪੀਰੀਅਡ ਛੱਡ ਕੇ ਮੈਂ ਜਿੰਨੇ ਮੈਕਸਿਮਮ ਜਗ੍ਹਾ ਜਾ ਸਕਦਾ ਸੀ ਉੋਨੀ ਜਗ੍ਹਾ ਗਿਆ ਇਹ ਉਹਨਾਂ ਦਾ ਕਿਉਂਕਿ ਮੇਰੇ ਖਿਲਾਫ ਕੋਈ ਮੁੱਦਾ ਨਹੀਂ ਆ ਕਿਉਂ ਜੀ ਕੋਈ ਮੁੱਦਾ ਨਹੀਂ ਆ ਤੇ ਕਹਿੰਦੇ ਅਰੇ ਕਿਉਂ ਨਹੀਂ ਆਇਆ ਆ ਖੜੇ ਹੱਥ ਤੋਂ ਜੀ ਤੁਸੀਂ ਦੱਸੋ 2 ਸਾਲ ਤੋਂ ਤੁਸੀਂ ਸਵਾਲੇ ਵਿਧਾਨ ਸਭਾ ਹਲਕੇ ਨੂੰ ਪੂਰਾ ਟਾਈਮ ਕੋਈ ਪਿੰਡ ਨਹੀਂ ਛੱਡਿਆ ਕਿਹੜੀਆਂ ਗੱਲਾਂ ਕਰਦੇ ਆ ਜੋ ਮਰਜੀ ਕਹੀ ਜਾਣ ਭਈ اپੋਜੀਸ਼ਨ ਵਾਲੇ ਆ ਉਹਨਾਂ ਨੇ ਮੇਰੇ ਖਿਲਾਫ ਕੁਝ ਤਾਂ ਕਹਿਣਾ ਹੀ ਆ ਹੋਰ ਤਾਂ ਕੋਈ ਗੱਲ ਹੈ ਨਹੀਂ ਆ ਕੋਈ ਜਗ੍ਹਾ ਨਹੀਂ ਛੱਡੀ ਸ਼ਾਇਦ ਹੀ ਕੋਈ ਪਿੰਡ ਬਚ ਗਿਆ ਹੋਊਗਾ ਜੋ ਕੋਈ ਮੁਹੱਲਾ ਬਚ ਗਿਆ ਉਹ ਜਿੱਥੇ ਮੈਂ ਨਾ ਪਹੁੰਚਿਆ ਹੋਊਂਗਾ ਐਮਪੀ ਲੈਡ ਮੇਰੇ ਕੋਲ 18 ਕਰੋੜ ਸੀ 18 ਦਾ 18 ਮੰਡਿਆ ਔਰ ਜਿੰਨੇ ਮਸਲੇ ਜਿਸ ਹਲਕੇ ਦੇ ਮੇਰੇ ਨੋਟਿਸ ਚ ਆਏ ਅੱਜ ਤੇ ਸਭ ਤੋਂ ਪਹਿਲਾਂ ਆ ਜਿਹੜਾ ਆ ਸੰਰਾਲੇ ਵਾਲਾ ਜਿਹੜਾ ਆ ਪੋਲਾ ਮੈਂ ਬਣਵਾ ਕੇ ਦਿੱਤਾ ਕਿਉਂ ਜੀ ਮੈਂ ਹੀ ਬਣਵਾ ਕੇ ਦਿੱਤਾ ਔਰ ਹੋਰ ਕਈ ਚੀਜ਼ਾਂ ਟ੍ਰੇਨਾਂ ਕੋਈ ਰੁਕਵਾਈਆਂ ਆ ਕਰਾ ਉਹ ਕਰਾ ਮੈਂ ਤੇ ਇੰਨਾ ਕੁਝ ਕਰਾਇਆ ਅਰੇ ਆ ਜਿਹੜਾ ਐਮਪੀ ਦੀ ਜੀ ਨੇ ਟਿਕਟ ਲਈ ਆ ਇਹ 5 ਸਾਲ ਐਮਐਲ ਇਹ ਰਿਆ ਰਿਕਾਰਡ ਕਢਵਾ ਕੇ ਦੇਖ ਲੋ ਇੱਕ ਵਾਰੀ ਵੀ ਅਸੈਂਬਲੀ ਚ ਖੜਾ ਹੋ ਕੇ ਬਸੀ ਪਠਾਣਾ ਲਈ ਬੋਲਿਆ ਸੱਚਾ ਜੀ ਇੱਕ ਵਾਰੀ ਚੌਥੀ ਪਾਰਟੀ ਆ ਗੱਲ ਬਦਲੂਆ ਤੇ ਇਹਨਾਂ ਨੇ ਤਾਂ ਹੋਰ ਕੋਈ ਗੱਲ ਨਹੀਂ ਆਇਆ ਨਹੀਂ ਉਹਦੇ ਬਸ ਹੀ ਪਠਾਣਾ ਹਲਕੇ 80 ਨੱਬਾ ਪਿੰਡਾਂ 'ਚ ਮੈਂ ਉੱਥੇ ਗਿਆ ਹੋਇਆ ਮੇਰੇ ਸਾਹਮਣੇ ਗੱਲ ਕਰਨ ਪਿੱਠ ਪਿੱਛੇ ਤਾਂ ਤੁਸੀਂ ਕੁਝ ਵੀ ਕਹੀ ਜਾਓਗੇ ਅਕਾਲੀ ਦਲ ਵਾਲੋ ਇਹ ਵੀ ਕਿਹਾ ਜਾਂਦਾ ਵਾ ਜਿਹੜੇ ਜੀਪੀ ਜੀਪੀ ਨੇ ਉਹਨਾਂ ਨਾਲ ਥੋੜਾ ਜਿਹਾ ਸਮਝੌਤਾ ਵਾ ਆਮ ਆਦਮੀ ਪਾਰਟੀ ਤੋਂ ਅੰਗਰਸ ਦਾ ਉਹ ਤਾਂ ਅਗਰ ਵੀ ਆਰੇ ਸਾਡੇ ਨਾਲ ਉਹਨਾਂ ਦਾ ਕੀ ਸਮਝੌਤਾ ਹੈਗਾ ਅਸੀਂ ਤਾਂ ਆਮ ਆਦਮੀ ਪਾਰਟੀ ਦੇ ਇੱਥੇ ਉਹਨਾਂ ਨੇ ਪਛੜ ਨਹੀਂ ਦਿੱਤਾ ਕਿਹੜਾ ਸਮਝੌਤਾ ਜੀ ਸਾਡਾ ਅਸਿਸ ਪੰਜਾਬ ਚ ਬਿਲਕੁਲ ਸਮਝੌਤਾ ਨਹੀਂ ਕੀਤਾ ਹੈਗਾ ਉਹਦੇ ਕੁਝ ਕਾਰਨ ਸੀ ਨਹੀਂ ਸਮਝੌਤਾ ਕੀਤਾ ਕਿਉਂਕਿ ਅਸੀਂ ਇਹਨਾਂ ਦਾ ਰਾਜਾ ਅਸੀਂ ਮੇਨ اپੋਜੀਸ਼ਨ ਪਾਰਟੀ ਆ ਅਸੀਂ ਤਿਆਰ ਨਹੀਂ ਸੀ ਕਿ ਇਹਨਾਂ ਨਾਲ ਸਮਝੌਤਾ ਕੀਤਾ ਬੀਜੇ ਵੀਰੋਧੀ ਕਹਿੰਦੇ ਨੇ ਵੱਡੇ ਵੱਡੇ ਨੇਤਾ ਨਹੀਂ 400 ਬਾਰ ਦਾ ਵਾਦਾ ਕਰਦੇ ਨੇ ਦਾਵਾ ਤੇ ਉਮੀਦਵਾਰ ਅਰੇ ਤੱਕਾਇਆ ਰਿਹਾ ਹੈਗਾ ਐ ਹੈਗਾ ਦੇਖੋ ਪੰਜਾਬ ਚ ਉਹਨਾਂ ਨੂੰ ਹੌਲੀ ਹੌਲੀ ਸਮਝ ਆ ਰਹੀ ਹੈ ਜਿਹੜੇ 2000 ਉਮੀਦਵਾਰ ਦਿੱਤੇ ਸੀ ਉਹਨਾਂ ਨੂੰ ਕੋਈ ਕਿਤੇ ਵੜਨ ਦਿੰਦਾ ਨਹੀਂ ਹੈਗਾ ਲੋਕ ਵਿਰੋਧ ਕਰ ਰਹੇ ਉਹਨਾਂ ਦਾ ਉਹ ਭਾਪੀ ਦੀ ਔਰ ਮੋਦੀ ਜੀ ਦੀ ਜਿਹੜੀਆਂ ਨੀਤੀਆਂ ਸੀ 10 ਸਾਲ ਦੀਆਂ ਉਹਨਾਂ ਦਾ ਵਿਰੋਧ ਹੋ ਰਿਹਾ ਫੀਲਡ ਵਿੱਚ ਇਸ ਕਰਕੇ ਐਸ ਹਲਕੇ 'ਚ ਉਹਨਾਂ ਨੂੰ ਤਕਲੀਫ ਹੋ ਰਹੀ ਆਮ ਪਾਰਟੀ ਕੋਲ ਕਿਹੜਾ ਉਮੀਦਵਾਰ ਸੀ ਆ ਸਾਡੇ ਵਾਲਾ ਇੱਕ ਬੰਦਾ ਪੱਟ ਕੇ ਲੈ ਗਏ अरे ਆਪਣਾ ਬੰਦਾ ਤੁਸੀਂ ਤਾਂ ਕਹਿੰਦੇ ਸੀ ਜਿਹੜੇ ਸਾਡੇ ਤੱਪੜ ਪਛਾਉਣ ਵਾਲੇ ਉਹਨਾਂ ਨੂੰ ਟਿਕਟ ਦਿਆ ਕਰਾਂਗੇ ਤੱਪੜ ਪਛਾਉਣ ਵਾਲਿਆਂ ਨੂੰ ਟਿਕਟ ਨਹੀਂ ਦਿੱਤੀ ਹੈ ਜਮੇਦ ਬਿੱਟੂ ਬਿਗਨੇ ਲੋਦੇ ਆਣ ਤੋਂ ਬਾਅਦ ਵਿੱਚ ਉਹ ਕਿਉਂ ਹੋ ਗਏ ਨੇ ਅਰੇ ਉਹ ਬਹਿਨੋ ਕਹਤਾ ਬਿੱਟੂ ਤੋ ਬਈ ਉਹਦਾ ਜਵਾਬ ਨੋ ਫਿਰ ਤੋ ਕਿ ਪੁੱਛ ਰਹੇ ਹੋ ਕਾਂਗਰਸ ਨੂੰ ਸੰਤੋਸ਼ ਨਹੀਂ ਸੀ ਤਾਂ ਕਰ ਕਿ ਮੈਂ ਕਿਵੇਂ ਕਹਿ ਸਕਦਾ ਯਾਰ ਇਹ ਤਾਂ ਉਹਨਾਂ ਦਾ ਸਵਾਲ ਆ ਮੈਂ ਕਿਵੇਂ ਕਹਿ ਸਕਦਾ ਪਰ ਜਿਹੜੇ ਲੋਕ ਪਾਰਟੀਆਂ ਛੱਡਦੇ ਆ ਮੈਂ ਸਿਧਾਂਤਿਕ ਤੌਰ ਤੇ ਇਹ ਕਹਿਣਾ ਚਾਹੁੰਦਾ ਕਿ ਉਹ ਕੋਈ ਚੰਗਾ ਕੰਮ ਨਹੀਂ ਕਰਦੇ ਖਰਾਬ ਕੰਮ ਕਰਦੇ ਜਿਵੇਂ ਕਿ ਚਾਰ ਬੱਚੇ ਵਿਧਾਇਕ ਰਹੇ ਨੇ ਐਮਪਲੂਸਨ ਟੋਂ ਉਹ ਤੁਹਾਡੇ ਨਾਲ ਦੇਖਣ ਨੂੰ ਮਿਲਣੇ ਚਾਹੁੰਦੇ ਚਾਰ ਚਾਰ ਵਾਰ ਜੇਤੂ ਵੀ ਤਾਂ ਹੈ ਗਦੇ ਮਨੀ ਸਿੰਘ ਢਿੱਲੋਂ ਤੋਂ ਅੱਜ ਨਾਲ ਚੋਣ ਪਰਚਾ ਦੇ ਉਹਨਾਂ ਕੋਈ ਪਰਿਵਾਰ ਵੀ ਦੇਖਣ ਨੂੰ ਮਿਲ ਰਿਹਾ ਕਿ ਦੋ ਫਾੜ ਹੋਈ ਪਈ ਕਾਂਗਰਸ ਅਰੇ ਨਹੀਂ ਭਾਈ ਤੂੰ ਤਾਂ ਤੈਨੂੰ ਸਾਰਾ ਹੀ ਦੋ ਫਾੜ ਲੱਗਦਾ ਹੈਗਾ ਆ ਪੱਪੀ ਕੌਣ ਆ ਆ ਕੌਣ ਆ ਪਸਤੀ ਖੜਾ ਕੌਣ ਆ ਜੀ ਹਾਂ ਉਹਨਾਂ ਦਾ ਸਪਾਰਟ ਇੱਕ ਮੋਟਾ ਜੀ ਸਾਰੀ ਢਿੱਲੋ ਬਾਰੇ ਗੱਲ ਕਰ ਰਹੇ ਇਹ ਢਿੱਲੋ ਪਰਿਵਾਰੀਆਂ ਭਾਈ ਦੱਸਦੇ ਤੂੰ ਬਿਲਕੁਲ ਜੀ ਬਿਲਕੁਲ ਮੈਂ ਢਿੱਲੋ ਪਰਿਵਾਰੀਆਂ ਨੂੰ ਮੈਂ ਮਿਲ ਕੇ ਆਇਆ ਉਹਨਾਂ ਦੀਆਂ ਉਹਨਾਂ ਦੇ ਗ੍ਰੈਂਡਸਨ ਔਰ ਇਹ ਪੱਪੀ ਜੀ ਦੀ ਪੱਪੀ ਜੀ ਦੀ ਡਿਊਟੀ ਲਈ ਉਹਨਾਂ ਕੇ ਲਈ ਪੱਪੀ ਜੀ ਨਾਲ ਸਰ ਸਰ ਜੇਕਰੇ ਮੁੱਦੇ ਲੈ ਕੇ ਲੋਕਾਂ ਦੀ ਕੀ ਜਾਨੀ ਬਚਾਉਂ ਕੋ ਮੈਂ ਆਪਣੀ ਪਿਛਲੀ ਜਿਹੜੀ ਪਾਰਲੀਮੈਂਟ ਦੀ ਪਰਫਾਰਮੈਂਸ ਦਾ ਟਿਕਲੀ ਔਰ ਜੋ ਮੈਂ ਕੰਮ ਕਰਾਇਆ ਜੋ ਮੈਂ ਉੱਥੇ ਬੋਲਿਆ ਸਾਰੇ ਪਾਰਲੀਮੈਂਟ ਦਾ ਪੰਜਾਬ ਦੇ ਮੁੱਦੇ ਕਿਸਾਨਾਂ ਦੇ ਮੁੱਦੇ ਹਰ ਆਦਮੀ ਦਾ ਆੜਤੀਆਂ ਦਾ ਮੁੱਦਾ ਚਾਹੇ ਇੰਡਸਟਰੀ ਦਾ ਮੁੱਦਾ ਸੀ ਮੈਂ ਔਰ ਰੇਲਵੇ ਨੈਸ਼ਨਲ ਹਾਈਵੇ ਕੋਈ ਮੇਰੇ ਖਾਲ ਮੁੱਦਾ ਨਹੀਂ ਹੈ ਜਿਹੜਾ ਮੈਂ ਪਾਰਲੀਮੈਂਟ ਚੱਕਿਆ ਨਹੀਂ ਔਰ ਮੈਂ ਕੋਸ਼ਿਸ਼ ਕੀਤੀ ਆ ਕਿ ਜ਼ਿਆਦਾ ਤੋਂ ਜ਼ਿਆਦਾ ਇੱਥੇ ਕੰਮ ਕਰਾਣਾ ਪਰ اپੋਜੀਸ਼ਨ ਐਲਪੀ ਦੀ ਇੱਕ ਲਿਮਿਟੇਸ਼ਨ ਵੀ ਰਹਿੰਦੀ ਹੈ ਉਹਦੀ ਇੱਕ ਸੀਮਾ ਰਹਿੰਦੀ ਹੈ ਫੇਰ ਵੀ ਬਹੁਤ ਸਾਰੇ ਕੰਮ ਨੇ ਕਰਾਉਣ 'ਚ ਸੰਭਵ ਹੋਇਆ ਔਰ ਅਗਲੀ ਵਾਰ ਸਾਡੀ ਉਹ ਸਰਕਾਰ ਬਣ ਰਹੀ ਹੈ ਕੋਈ ਕੰਮ ਨਹੀਂ ਛਡਾਂਗੇ ਸਾਰੇ ਕੰਮ ਕਰਾ ਦੇ ਡਾਕਟਰ ਜੀ ਜੀ ਕੀ ਹੁਣ ਕੀ ਹੋਣੀ ਹੈ ਬਹੁਤ ਵਾਰ ਦੀ ਕੀਤੀ ਗਿਆ ਜੀ 12:30 ਉੱਥੇ ਕੋਣ ਆ ਪਰਕ